1783 ਦਾ ਸਾਲ ਸਿੱਖ ਇਤਿਹਾਸ ਦੇ ਵਿੱਚ ਬੜੀ ਅਹਿਮ ਥਾਂ ਰੱਖਦਾ ਹੈ, ਕਿਉਂਕਿ ਇਸ ਸਾਲ ਤੱਕ ਆਉਂਦਿਆਂ 11 ਮਿਸਲਾਂ ਦੇ ਮਹਾਨ ਸਿੱਖ ਸਰਦਾਰਾਂ ਨੇ ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਅੱਧਾ ਪਾਕਿਸਤਾਨ, ਅੱਜ ਦਾ ਹਰਿਆਣਾ, ਹਰਿਦੁਆਰ, ਮੇਰਠ, ਸਹਾਰਨਪੁਰ ਨੂੰ ਜਿੱਤਦੇ ਹੋਏ ਆਖਰ ਮਾਰਚ ਸੰਨ 1783 ਨੂੰ ਲਾਲ ਕਿਲੇ ਉੱਤੇ ਖਾਲਸੇ ਰਾਜ ਦਾ ਝੰਡਾ ਝੁਲਾ ਦਿੱਤਾ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ ਦੇ ਵਿੱਚ 40,000 ਯੋਧਿਆਂ ਦੇ ਨਾਲ ਦਿੱਲੀ ਨੂੰ ਫਤਿਹ ਕੀਤਾ ਤੇ ਸਿੱਖ ਚੜ੍ਹਦੇ ਡੰਕੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੱਜ ਗਏ। ਸਰਦਾਰ ਬਘੇਲ ਸਿੰਘ ਦੀ ਕਮਾਂਡ ਦੇ ਵਿੱਚ, ਜਿੱਥੇ ਫਿਰ ਉਸ ਮੌਕੇ ਸਤਿਗੁਰ ਧਾਮਾਂ ਦੀ ਮਹਾਨ ਸੇਵਾ ਕੀਤੀ ਗਈ, ਜਿਨ੍ਹਾਂ ਦੇ ਨਾਂ ਸਨ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਮਜਨੂ ਕਾ ਟਿੱਲਾ, ਗੁਰਦੁਆਰਾ ਮੋਤੀ ਬਾਗ, ਗੁਰਦੁਆਰਾ ਨਾਨਕ ਪਿਆਓ, ਗੁਰਦੁਆਰਾ ਮੰਜੀ ਸਾਹਿਬ। ਉੱਥੇ ਇਹ ਸਾਲ ਸਿੱਖ ਇਤਿਹਾਸ ਦੇ ਵਿੱਚ ਇੱਕ ਹੋਰ ਬੜੀ ਵੱਡੀ ਅਹਿਮ ਘਟਨਾ ਨਾਲ ਸੰਬੰਧ ਰੱਖਦਾ ਹੈ, ਕਿਉਂਕਿ ਇਸ ਸਮੇਂ ਤੱਕ ਆਉਂਦਿਆਂ ਦਿੱਲੀ ਤੋਂ ਲੈ ਕੇ ਲਾਹੌਰ ਤੱਕ ਸਿੱਖਾਂ ਦਾ ਹੀ ਬੋਲਬਾਲਾ ਸੀ ਤੇ ਸਿੱਖ ਯੋਧਿਆਂ ਨੇ ਫਿਰ ਇਸ ਸਾਲ ਬੜਾ ਅਨੋਖਾ ਫੈਸਲਾ ਕੀਤਾ। ਜਿਵੇਂ ਈਸਾ ਮਸੀਹ ਦੇ ਜਨਮ ਦਿਨ ਤੋਂ ਈਸਵੀ ਸੰਨ ਸ਼ੁਰੂ ਹੁੰਦਾ ਹੈ, ਬਿਕਰਮਾਦਿੱਤਿਆ ਤੋਂ ਬਿਕਰਮੀ ਸੰਮਤ ਅਤੇ ਹਜ਼ਰਤ ਮੁਹੰਮਦ ਸਾਹਿਬ ਦੇ ਜਨਮ ਦਿਨ ਤੋਂ ਹਿਜਰੀ ਸੰਮਤ ਸ਼ੁਰੂ ਹੁੰਦਾ ਹੈ, ਇਸੇ ਤਰੀਕੇ ਨਾਲ ਦਿੱਲੀ ਫਤਿਹ ਕਰਨ ਤੋਂ ਬਾਅਦ ਸੰਨ 1783 ਈਸਵੀ ਬਿਕਰਮੀ ਸੰਮਤ 1840 ਨੂੰ ਕਲਗੀਧਰ ਦਿਆਂ ਮਹਾਨ ਪੁੱਤਰਾਂ ਨੇ ਫਿਰ ਨਾਨਕਸ਼ਾਹੀ ਸੰਮਤ ਵੀ ਸ਼ੁਰੂ ਕੀਤਾ, ਕਿਉਂਕਿ ਦਿੱਲੀ ਜਿੱਤ ਦਾ ਸਾਲ ਨਾਨਕਸ਼ਾਹੀ ਸੰਮਤ ਦੇ ਵਿੱਚ 315 ਬਣਦਾ ਸੀ, ਬਿਕਰਮੀ ਸੰਮਤ ਵਿੱਚ 1840 ਬਣਦਾ ਸੀ। ਇਸ ਕਰਕੇ ਇਸੇ ਸਾਲ ਅੰਮ੍ਰਿਤਸਰ ਦੀ ਮਿੰਟ ਤੋਂ ਨਾਨਕਸ਼ਾਹੀ ਸਿੱਕੇ ਨਾਨਕਸ਼ਾਹੀ ਸੰਮਤ ਦੇ ਨਾਲ ਢਾਲੇ ਗਏ, ਜਿਨ੍ਹਾਂ ਉੱਤੇ ਬਾਕਾਇਦਾ ਨਾਨਕਸ਼ਾਹੀ 315 ਲਿਖਿਆ ਹੁੰਦਾ ਸੀ। ਤੇ ਆਹ ਮੈਂ ਡਿਸਪਲੇ ਉੱਤੇ ਅੰਮ੍ਰਿਤਸਰ ਦੀ ਮਿੰਟ ਤੋਂ ਦਿੱਲੀ ਫਤਿਹ ਕਰਨ ਵਾਲੇ ਸਾਲ ਦੇ ਨਾਨਕਸ਼ਾਹੀ ਸੰਮਤ ਵਾਲੇ ਸਿੱਕੇ ਤੁਹਾਡੇ ਨਾਲ ਸਾਂਝੇ ਕਰ ਰਿਹਾ, ਜਿਨ੍ਹਾਂ ਉੱਤੇ ਇੱਕ ਪਾਸੇ 1840 ਬਿਕਰਮੀ ਸੰਮਤ ਲਿਖਿਆ ਹੋਇਆ ਤੇ ਜਿਨ੍ਹਾਂ ਦੇ ਦੂਜੇ ਪਾਸੇ 315 ਨਾਨਕਸ਼ਾਹੀ ਸੰਮਤ ਲਿਖਿਆ ਹੋਇਆ। ਇਹ ਸਿੱਕੇ ਨਿਰੰਤਰ ਅਗਲੇ 10 ਸਾਲ ਦੇ ਢਾਲੇ ਜਾਂਦੇ ਰਹੇ, ਜਿਨ੍ਹਾਂ ਉੱਤੇ ਨਾਨਕਸ਼ਾਹੀ ਸੰਮਤ 315, 16, 17 ਤੋਂ ਲੈ ਕੇ 325 ਤੱਕ ਆਇਆ ਹੈ। ਬੜੀ ਹੀ ਅਨੋਖੀ ਤੇ ਰੌਚਕ ਹੈ ਖਾਲਸਾ ਰਾਜ ਦੇ ਸਿੱਕਿਆਂ ਦੀ ਕਹਾਣੀ। 1765 ਤੋਂ ਲੈ ਕੇ 1849 ਤੱਕ 84 ਸਾਲਾਂ ਦੇ ਵਿੱਚ ਸਿੱਖਾਂ ਨੇ ਕਿਹੜੇ-ਕਿਹੜੇ, ਕਿੱਥੇ-ਕਿੱਥੇ, ਕਿਵੇਂ-ਕਿਵੇਂ ਸਿੱਕੇ ਮਾਰੇ ਤੇ ਕਿਵੇਂ ਗੁਰੂ ਨਾਨਕ ਸਾਹਿਬ ਤੇ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੇ ਨਾਂ ਨੂੰ ਦੁਨੀਆ ਤੇ ਉਜਾਗਰ ਕੀਤਾ। ਜੁੜੇ ਹੋਏ ਇਸ ਲੜੀ ਦੇ ਨਾਲ ਖਾਲਸਾ ਰਾਜ ਦੇ ਸਿੱਕਿਆਂ ਦੀ ਕਹਾਣੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।